ਦੇਖੋ, ਏਕਤਾ ਪਾਰਟੀ ਦੀ ਕਾਫੀ ਦਿਨਾਂ ਤੋਂ ਗੱਲ ਚੱਲਦੀ ਪਈ ਸੀਗੀ। ਏਕਤਾ ਪਾਰਟੀ ਵੱਲੋਂ ਕੋਈ ਮਜ਼ਬੂਤ ਕੈਂਡੀਡੇਟ ਜਿਹੜਾ ਵਾ ਉਹ ਪਾਰਟੀ ਦੇ ਵਿੱਚੋਂ ਦਿੱਤਾ ਜਾਵੇ।
ਦੇਖੋ, ਨਸ਼ਿਆਂ ਦਾ ਰਹੇਗਾ ਏਜੰਡਾ, ਐਜੂਕੇਸ਼ਨ ਦਾ, ਨੌਕਰੀਆਂ ਦਾ, ਹਸਪੀਟਲਾਂ ਦਾ। ਜਿਹੜੇ ਪ੍ਰਾਈਵੇਟ ਸਕੂਲ ਆ ਤੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਬਹੁਤ ਘੱਟ ਆ, ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਿਆਦਾ।
ਹਾਂਜੀ ਸਰ, ਜਿਹੜੀ ਕਿ ਅੱਜ ਏਕਤਾ ਪਾਰਟੀ ਵੱਲੋਂ ਕਹਿ ਲਓ ਕਿ ਖਡੂਰ ਸਾਹਿਬ ਲਈ ਜਿਹੜਾ ਕੈਂਡੀਡੇਟ ਅਨਾਉਂਸ ਕੀਤਾ ਗਿਆ ਹੈ, ਕਿਸ ਤਰੀਕੇ ਨਾਲ ਪਾਰਟੀ ਵੱਲੋਂ ਕਹਿ ਲਓ ਕਿ ਰਣਨੀਤੀ ਤਿਆਰ ਕੀਤੀ ਗਈ ਹੈ?
ਦੇਖੋ, ਏਕਤਾ ਪਾਰਟੀ ਦੀ ਕਾਫੀ ਦਿਨਾਂ ਤੋਂ ਗੱਲ ਚੱਲਦੀ ਪਈ ਸੀਗੀ। ਏਕਤਾ ਪਾਰਟੀ ਵੱਲੋਂ ਕੋਈ ਮਜ਼ਬੂਤ ਕੈਂਡੀਡੇਟ ਜਿਹੜਾ ਵਾ ਉਹ ਪਾਰਟੀ ਦੇ ਵਿੱਚੋਂ ਦਿੱਤਾ ਜਾਵੇ, ਕਿਉਂਕਿ ਦੂਸਰੀਆਂ ਪਾਰਟੀਆਂ ਕਿਤੋਂ ਲਿਆਂਦੇ, ਕਿਤੋਂ ਲਿਆਂਦੇ ਆ, ਕਿਉਂਕਿ ਸਾਡੇ ਕੋਲ ਹੈ ਹੀ ਗਰੀਬ ਪਰਿਵਾਰ ਸਾਰਾ। ਅਸੀਂ ਵਰਕਰ ਨੂੰ ਹੀ ਮੋਹਰੇ ਲਾਉਣਾ, ਜਾਂ ਸਾਡਾ ਛੋਟਾ ਵਰਕਰ ਹੈ ਚਾਹੇ ਵੱਡਾ ਵਰਕਰ ਹੈ। ਤੇ ਮੈਂ ਸਮਝਦਾ 2-3 ਦਿਨਾਂ ਤੋਂ ਗੱਲ ਚੱਲਦੀ ਪਈ ਸੀਗੀ। ਤੇ ਜੇ ਆਪਾਂ ਸਰਦਾਰ ਪਰਮਜੀਤ ਸਿੰਘ ਦੀ ਗੱਲ ਆਪਾਂ ਕਰਦੇ ਹਾਂ, ਕਿਉਂਕਿ ਹਲਕਾ ਖਡੂਰ ਸਾਹਿਬ ਦੇ ਵਿੱਚ 9 ਹਲਕੇ ਪੈਂਦੇ ਆ, ਉਹ 9 ਹਲਕਿਆਂ ਦੇ ਵਿੱਚ ਹੀ ਮੈਂ ਸਮਝਦਾ ਕਿ ਪਰਮਜੀਤ ਸਿੰਘ ਦੇ ਕਾਫੀ ਪਰਿਵਾਰ ਜਿਹੜੇ ਆ 9 ਹਲਕਿਆਂ ਦੇ ਵਿੱਚ ਹੀ ਰਹਿੰਦੇ ਆ। ਇਹਨਾਂ ਦੀ ਸਿਸਟਰਾਂ ਜਿਹੜੀਆਂ ਵਾ ਉਹ ਵੀ ਇਹਨਾਂ ਹਲਕਿਆਂ ਵਿੱਚ ਮੈਰਿਜ ਹੋਈ ਪਈ ਆ। ਇਹਨਾਂ ਦੇ ਮਾਮੇ ਜਿਹੜੇ ਆ ਉਹ ਵੀ ਹਲਕਾ ਖਡੂਰ ਸਾਹਿਬ ਦੇ ਵਿੱਚ ਪੈਂਦੇ ਆ। ਜਿਹੜੇ ਕਿ ਕੰਮ ਕਰਦੇ ਆ, ਜਿਹੜੇ ਪੰਘੂੜਿਆਂ ਦਾ ਕੰਮ ਕਰਦੇ ਆ, ਉਹ ਲੇਬਰ ਜਿਹੜੀ ਆ ਉਹ ਮੈਂ ਸਮਝਦਾ ਵੱਡੇ ਪੱਧਰ ਤੇ ਹਲਕਾ ਖਡੂਰ ਸਾਹਿਬ ਦੇ ਵਿੱਚ ਹੀ ਪੈਂਦੀ ਆ, ਕਿਉਂਕਿ ਏਕਤਾ ਪਾਰਟੀ ਨਾ ਤੇ ਕਰੋੜਪਤੀ ਹੈਗੀ ਆ ਨਾ ਲੱਖਪਤੀ ਹੈਗੀ ਆ। ਅੱਜ ਵੀ ਜੇ ਏਕਤਾ ਪਾਰਟੀ ਨੇ ਪ੍ਰੋਗਰਾਮ ਕੀਤਾ ਤੇ ਮੈਂ ਸਮਝਦਾ ਸਾਥੀਆਂ ਦੀ ਬਦੌਲਤ ਕੀਤਾ।
ਕਿਹੜੇ ਕਿਹੜੇ ਏਜੰਡੇ ਰਹੋਗੇ ਕਿ ਪਾਰਟੀ ਜਿਹੜੀ ਕਿ ਆਉਣ ਵਾਲੇ ਟਾਈਮ ਦੇ ਇਲੈਕਸ਼ਨ ਦੇ ਵਿੱਚ ਪ੍ਰਚਾਰ ਕਰੂਗੀ?
ਦੇਖੋ, ਏਕਤਾ ਪਾਰਟੀ ਤੇ ਲਗਾਤਾਰ ਰਹਿੰਦੀ ਲੋਕਾਂ ਵਿੱਚ ਹੀ ਆ। ਇਹ ਦੂਸਰੇ ਲੀਡਰਾਂ ਨੂੰ ਹੁੰਦਾ ਕਿ ਜਿਨ੍ਹਾਂ ਨੇ ਲੋਕਾਂ ਨੇ ਪੁੱਛਣਾ ਵੀ ਤੁਸੀਂ ਆਹ ਮੁੱਦਿਆਂ ਤੇ ਕੰਮ ਕੀਤਾ ਜਾਂ ਨਹੀਂ ਕੀਤਾ। ਆਪਾਂ ਕੋਈ ਵੀ ਮੁੱਦਾ, ਚਾਹੇ ਸਕੂਲ ਦੀ ਆਪਾਂ ਗੱਲ ਕਰਦੇ ਹਾਂ, ਸਫਾਈ ਕੇਂਦਰ ਦੀ ਆਪਾਂ ਸਫਾਈ ਵਰਕਰਾਂ ਦੀ ਆਪਾਂ ਗੱਲ ਕਰਦੇ ਹਾਂ ਜਾਂ ਹੋਸਪਿਟਲ ਦੀ ਗੱਲ ਕਰਦੇ ਹਾਂ। ਦੇਖੋ, ਗਰੀਬ ਪਰਿਵਾਰਾਂ ਨੂੰ ਤੇ ਮੇਨ ਮੁਸ਼ਕਲਾਂ ਤੇ ਇਹੀ ਹੁੰਦੀਆਂ, ਜਾਂ ਤੇ ਥਾਣਿਆਂ ਦੇ ਕੰਮ ਹੋ ਗਏ ਜਾਂ ਤਹਿਸੀਲ ਦੇ ਕੰਮ ਹੋ ਗਏ ਜਾਂ ਸਕੂਲਾਂ ਦੇ, ਹੋਸਪਿਟਲ ਦੇ। ਇਹ ਤੇ ਏਕਤਾ ਪਾਰਟੀ ਕਰਦੀ ਪਈ ਆ।
ਰਾਣਾ ਗੁਰਜੀਤ ਸਿੰਘ ਦਾ ਇੱਥੇ ਕਿਲ੍ਹਾ ਬਹੁਤ ਮਜ਼ਬੂਤ ਆ, 20 ਸਾਲਾਂ ਤੋਂ ਉਹਨੂੰ ਕੋਈ ਢਾਹ ਨਹੀਂ ਸਕਿਆ। ਐਤਕਾਂ ਨੂੰ ਕੋਈ ਟਿਕਟ ਨਹੀਂ ਮਿਲੀ ਕਿ ਬਾਹਰੋਂ ਜਿਹੜਾ ਕੈਂਡੀਡੇਟ ਇਲੈਕਸ਼ਨ ਲੜ ਰਿਹਾ ਵਾ।
ਮੈਂ ਕਹਿੰਦਾ ਜੀ ਕਿਲ੍ਹਾ ਢੱਠ ਗਿਆ ਵਾ। ਦੇਖੋ, ਮੈਂ ਪਿੱਛੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ, ਜਦੋਂ ਮੈਂ ਕਿਹਾ ਵੀ ਰਾਣਾ ਗੁਰਜੀਤ ਸਿੰਘ ਆਪ ਉੱਥੋਂ ਵਾਸਤੇ ਮੰਗਣ ਡਿਆ, ਮੁੰਡੇ ਵਾਸਤੇ ਇੱਥੋਂ ਮੰਗਣ ਡਿਆ। ਮੈਂ ਉਹ ਕਹਿੰਦੇ ਵੀ ਉਹ ਨਹਾਤੀ ਧੋਤੀ ਰਹਿ ਗਈ, ਉਹਨੇ ਤੇ ਵਿਚਾਰੇ ਦਫ਼ਤਰ ਪਾਏ ਪਏ ਸੀਗੇ, ਉਹਦੇ ਮੁੰਡੇ ਦੇ ਲਗਾਤਾਰ ਬਿਆਨ ਆਉਂਦੇ ਸੀ ਮੈਂ ਪਾਰਟੀ ਸ਼ਾਮਲ ਹੋ ਜਾਣਾ, ਪਾਰਟੀ ਸ਼ਾਮਲ ਹੋ ਜਾਣਾ। ਤੇ ਇਸ ਕਰਕੇ ਸਾਨੂੰ ਰਾਣਾ ਗੁਰਜੀਤ ਸਿੰਘ ਨਾਲ ਕੋਈ ਮਤਲਬ ਨਹੀਂਗਾ। ਰਾਣਾ ਗੁਰਜੀਤ ਸਿੰਘ ਨੇ ਜਿਹੜੀਆਂ 24 ਸਾਲ ਪਹਿਲਾਂ ਵੋਟਾਂ ਲਈਆਂ, ਤੁਸੀਂ ਇਹ ਗੱਲ ਮੇਰੀ ਨੋਟ ਕਰ ਲਿਓ ਹੁਣ ਵੀ 1 ਤਰੀਕ ਨੂੰ ਵੋਟਾਂ ਹੋਣਗੀਆਂ। ਰਾਣਾ ਗੁਰਜੀਤ ਸਿੰਘ ਪਹਿਲਾਂ ਜ਼ੀਰੋ ਹੋ ਚੁੱਕਾ, ਰਾਣਾ ਗੁਰਜੀਤ ਸਿੰਘ ਜ਼ੀਰੋ ਹੋ ਗਿਆ, ਰਹਿੰਦਾ ਖੁੰਦਾ ਜਿਹੜਾ ਵਾ ਉਹ 4 ਨੂੰ ਜ਼ੀਰੋ ਹੋ ਜਾਣਾ ਵਾ। ਪਤਾ ਨਹੀਂ ਰਾਣਾ ਇੱਥੇ ਰਹਿੰਦਾ ਜਾਂ ਨਹੀਂ ਰਹਿੰਦਾ, ਅਸੀਂ ਰਾਣੇ ਦੀ ਗੱਲ ਹੀ ਨਹੀਂ ਕਰਦੇ ਕੋਈ।
ਪਰ ਕੁਲਬੀਰ ਜੀਰਾ ਨੇ ਇਹ ਕਿਹਾ ਵਾ ਮੇਰੀ ਜਿੱਤ ਵੀ ਜਿਹੜੀ ਹੈ ਰਾਣੇ ਦੀ ਹੈ ਤੇ ਮੇਰੀ ਹਾਰ ਵੀ ਜਿਹੜੀ ਹੈ ਰਾਣੇ
ਦੇਖੋ, ਇਹੀ ਜੀਰਾ ਜਿਹੜਾ ਮੈਂ ਗੱਲ ਕਰਦਾ, ਰਾਣਾ ਗੁਰਜੀਤ ਸਿੰਘ ਦੇ ਖਿਲਾਫ ਸੀਗਾ, ਅੱਜ ਕਿੱਦਾਂ ਜੱਫੀਆਂ ਪੈ ਗਈਆਂ? ਜੇ ਜੀਰਾ ਕਹਿੰਦਾ ਕਿ ਰਾਣਾ ਗੁਰਜੀਤ ਸਿੰਘ ਏਦਾਂ 150 ਬੰਦੇ ਨਾਲ ਰਾਣਾ ਗੁਰਜੀਤ ਸਿੰਘ ਮਸੀਤ ਚੌਂਕ ਮੀਟਿੰਗ ਕਰਾਉਣ ਡਿਆ ਵਾ, 150 ਬੰਦੇ, ਤੁਸੀਂ ਆਪ ਹੀ ਹਿਸਾਬ ਲਓ ਵੋਟ ਕਿੰਨੀ ਹੋਊਗੀ, 4 ਜਾਂ 5 ਹਜ਼ਾਰ ਹੋਊਗੀ।
ਉਹਨਾਂ ਨੇ ਕਿਹਾ 25,000 ਦਾ ਜਿਤਾਵਾਂਗੇ KAPURTHALA.
ਤੇ ਆਪ ਕਿਉਂ ਨਹੀਂ ਦਿੱਤਾ ਰਾਣਾ ਗੁਰਜੀਤ ਸਿੰਘ 25,000 ਨਾਲ? ਫਿਰ ਉਹ ਡੋਨ ਦਾ ਡੋਨ ਹੋਈ ਜਾਂਦਾ ਪਿਆ ਵਾ। ਜੇ ਰਾਣਾ ਗੁਰਜੀਤ ਸਿੰਘ 25,000 ਦੀ ਲੀਡ ਲੈ ਜਾਵੇ ਤੇ ਮੈਂ ਛੱਡ ਜੂ ਰਾਜਨੀਤੀ, ਤੇ ਜਾਂ ਰਾਣਾ ਗੁਰਜੀਤ ਸਿੰਘ 25 ਸਾਲ ਦੇ ਕੈਂਡੀਡੇਟ ਹੈਗਾ ਉਹ ਛੱਡ ਜਾਵੇ।
ਦੀ। ਜੇ 25 ਸਾਲ ਦੀ ਜੱਫੀ ਤੁਹਾਨੂੰ ਪਾ ਜਾਵੇ ਤੇ ਫਿਰ?
ਇਹ ਤੁਸੀਂ ਪਹਿਲਾਂ ਵੀ ਇੱਕ ਵਾਰ ਸਵਾਲ ਪੁੱਛਿਆ ਸੀਗਾ ਰਮਨੀਕ ਹੋਟਲ ਦੇ ਵਿੱਚ, ਉਦੋਂ ਹੀ ਸ਼ਾਇਦ ਤੁਹਾਨੂੰ ਪਤਾ ਸੀਗਾ ਕਿ ਏਕਤਾ ਪਾਰਟੀ ਨੇ ਕੋਲੋਂ ਪੈਸੇ ਲਾ ਕੇ ਡਿੰਪੇ ਦੀ ਮਦਦ ਕੀਤੀ ਸੀਗੀ। ਉਹ ਪਿਛਲੇ ਮਹੀਨੇ ਅਸੀਂ ਉਹਦਾ ਨਤੀਜਾ ਡਿੰਪੇ ਨੂੰ ਦੇ ਦਿੱਤਾ ਸੀਗਾ। ਰਾਣਾ
ਕਿੰਨੀਆਂ ਸੀਟਾਂ ਤੇ ਤੁਸੀਂ ਆ ਰਹੇ ਹੋ?
ਦੇਖੋ, ਅਸੀਂ ਫਿਰ ਇੱਕੋ ਸੀਟ ਤੇ ਲੜ ਰਹੇ, ਜਿੰਨੀ ਜਿੰਨੀ ਸਾਡੀ ਗੁੰਜਾਇਸ਼ ਹੈਗੀ ਆ ਵੀ ਅਸੀਂ ਨਹੀਂ ਜਿੱਦਾਂ ਕਹਿੰਦੇ ਹੋ ਦੂਸਰੀ ਪਾਰਟੀ ਨੂੰ ਉੱਥੋਂ ਖੜਾ ਕਰ ਦਿਓ, ਉੱਥੋਂ ਖੜਾ ਕਰ ਦਿਓ। ਏਕਤਾ ਪਾਰਟੀ ਸਿਰਫ ਓਨਲੀ ਵਨ ਇੱਕ ਕੈਂਡੀਡੇਟ ਆ।
ਬਾਕੀ ਸੀਟਾਂ ਤੇ ਕਿਹਦੀ ਮਦਦ ਕਰ?
ਨਹੀਂ, ਕਿਸੇ ਦੀ ਨਹੀਂ ਮਦਦ ਕਰਾਂਗੇ ਜੀ ਅਸੀਂ।
ਨਹੀਂ, ਤੁਹਾਡੇ ਵੋਟਰ ਤਾਂ ਹੋਣਗੇ।
ਅਸੀਂ ਨਹੀਂ, ਵੋਟਰ ਜਿੱਥੇ ਸਾਡੇ ਹੈਗੇ ਉਹ ਇਸੇ ਖਡੂਰ ਸਾਹਿਬ ਸੱਦਣ ਅਸੀਂ ਉਹ ਖਡੂਰ ਸਾਹਿਬ।
ਬਿੱਟੂ ਜੀ, ਖਡੂਰ ਸਾਹਿਬ ਦੀ ਸੀਟ ਕਾਫੀ ਹੋਟ ਮੰਨੀ ਜਾ ਰਹੀ ਹੈ, ਜਿਹਦੇ ਵਿੱਚ ਜੇ ਗੱਲ ਕਰੀਏ ਅੰਮ੍ਰਿਤਪਾਲ ਵੀ ਜਿਹੜਾ ਮੈਦਾਨ 'ਚ ਉਤਰਿਆ ਹੋਇਆ, ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਜੇ ਆਪਾਂ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ, ਉਹ ਲੜਾਈ ਤੇ ਹੈਗੀ ਅਕਾਲੀ ਦਲ ਉਹਨਾਂ ਦੀ, ਸਾਡੀ ਕੋਈ ਲੜਾਈ ਨਹੀਂ ਗੀ। ਅਸੀਂ ਆਪਣੇ ਮੁੱਦੇ ਲੈ ਕੇ ਜਾਣੇ ਆ। ਲਗਭਗ ਕਾਫੀ ਹਲਕਿਆਂ ਦੇ ਵਿੱਚ ਏਕਤਾ ਪਾਰਟੀ ਦਾ ਪਤਾ ਵਾ, ਜਿੰਨਾ 'ਚ ਅਸੀਂ ਵਿਚਰਦੇ ਹੈਗੇ ਆ। ਅਸੀਂ ਉਹ ਮੁੱਦਿਆਂ ਵਿੱਚ ਨਹੀਂ ਭਟਕਣਾ ਜਿਹਦੇ ਵਿੱਚ ਸਾਡਾ ਵੀ ਨੁਕਸਾਨ ਹੋਵੇ।
ਅਕਾਲੀ ਦਲ ਦੇ ਕੈਂਡੀਡੇਟ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਕੀ ਸਰ?
ਦੇਖੋ ਜੀ, ਆਪਾਂ ਅਕਾਲੀ ਦਲ ਦੀ ਆਪਾਂ ਗੱਲ ਕਰਦੇ ਆ, ਇਹ ਵੀ ਤੇ ਟਿਕਟਾਂ ਵਾਸਤੇ ਲੜਦੇ ਪਏ ਸੀਗੇ। ਦੇਖੋ, ਪਹਿਲਾਂ ਇਹਨਾਂ ਤੇ ਸਾਲ ਡੇਢ ਸਾਲ ਦੇ ਵਿੱਚ ਹਲਕੇ ਇੰਚਾਰਜ ਬਦਲੇ। ਜੇ ਇਹਨਾਂ ਦੇ ਕੋਈ ਪਹਿਲਾਂ ਤਿਆਰੀ ਹੁੰਦੀ, ਪਹਿਲਾਂ ਕਹਿੰਦੇ ਸੀਗੇ ਜੇ ਵਿਕਰਮ ਸਿੰਘ ਮਜੀਠਾ ਲੜੂਗਾ, ਰਾਣਾ ਨਹੀਂ ਲੜੂਗਾ। ਨਾ ਰਾਣਾ ਰਿਹਾ, ਨਾ ਮਜੀਠਾ ਰਿਹਾ, ਹੁਣ ਆਹ ਪਬਲਿਕ ਰਹਿ ਗਈ ਇੱਥੇ ਬਸ।
ਤੁਸੀਂ ਇੱਕ ਨਵਾਂ ਬੰਦਾ ਖੜਾ ਕਰਤਾ, ਆਪ ਕਿਉਂ ਨਹੀਂ ਇਲੈਕਸ਼ਨ ਲੜੀ?
ਕੱਲ ਨੂੰ ਕੋਈ ਪਾਰਟੀ ਤੁਹਾਡੇ ਕੋਲ ਕੱਲ
ਹਾਂਜੀ।
ਇੱਕ ਨਵਾਂ ਬੰਦਾ ਖੜਾ।
ਦੇਖੋ, ਮੈਂ ਨਵਾਂ ਸਾਡਾ ਬੰਦਾ ਨਹੀਂ ਜੀ, ਪਾਰਟੀ ਰਜਿਸਟਰਡ ਮੇਰੇ ਨਾਂ ਤੇ ਆ। ਜੇ ਮੈਂ ਇਲੈਕਸ਼ਨ ਲੜਦਾ ਤੇ ਮੈਨੂੰ ਪਾਰਟੀ ਜਿਹੜੀ ਹੈ ਉਹ ਭੰਗ ਕਰਨੀ ਪੈਣੀ ਹੈ। ਇਸ ਕਰਕੇ ਮੈਂ ਲੜ ਲਿਆ, ਇਹ ਲੜ ਲਿਆ, ਕਿਉਂਕਿ ਜੇ ਇੱਥੇ ਪ੍ਰਚਾਰ ਕਰਨਾ, ਪ੍ਰਚਾਰ ਵਾਸਤੇ ਮੂੰਹ ਤੋੜ ਜਵਾਬ ਤੇ ਮੈਂ ਹੀ ਦੇ ਸਕਦਾ ਵਾ, ਇਹ ਥੋੜੀ ਦੇ ਸਕਦੇ ਆ।
ਬਿੱਟੂ ਜੀ, ਕੱਲ ਨੂੰ ਕੋਈ ਪਾਰਟੀ ਤੁਹਾਡੇ ਕੋਲ ਆ ਕੇ ਕਵੇ ਕਿ ਸਮਰਥਨ ਦੇ ਦਿਓ, ਦੇ ਸਕਦੇ ਹੋ ਤੁਸੀਂ?
ਅਸੀਂ ਕਹਿੰਦੇ ਇਹ ਜਿਹੜਾ ਸਾਨੂੰ ਦੇ ਸਕੋ ਤੁਸੀਂ, ਤੁਹਾਡੀਆਂ ਸਰਕਾਰਾਂ ਰਹੀਆਂ ਵਾ, ਤੁਸੀਂ ਬਹੁਤ ਕੁਝ ਦੇਖਿਆ ਵੀ ਇੱਕ ਵਾਰ ਗਰੀਬ ਪਰਿਵਾਰ ਦੀ ਮਦਦ ਕਰਕੇ ਦੇਖੋ ਸਹੀ, ਤੇ ਦੇਖਾਂਗੇ ਅਸੀਂ।
ਬਿੱਟੂ ਜੀ, ਦੇਖਿਆ ਕਿ ਕਈ ਵਾਰ ਚੋਣਾਂ ਦੇ ਵਿੱਚ ਛੋਟੀਆਂ ਪਾਰਟੀਆਂ ਦੇ ਕਾਗਜ਼ ਤਾਂ ਭਰ ਦਿੰਦੇ ਆ, ਪਰ ਜਦੋਂ ਵੱਡੇ ਬੰਦੇ ਉਹਨਾਂ ਨੂੰ ਬਿਠਾ ਦਿੰਦੇ ਕਈ ਵਾਰ, ਤੁਸੀਂ ਬੈਠੋਗੇ?
ਦੇਖੋ ਜੀ, ਮੈਂ 2012 ਚ ਰਾਣਾ ਗੁਰਜੀਤ ਸਿੰਘ ਦੇ ਖਿਲਾਫ ਲੜੀ, ਮੱਕੜ ਦੇ ਖਿਲਾਫ ਲੜੀ, ਰੱਜ ਕੇ ਵਿਰੋਧ ਕੀਤਾ। ਮੈਨੂੰ ਕਈ ਬੰਦਿਆਂ ਨੇ ਕਿਹਾ ਕਿ ਬਿੱਟੂ ਨੂੰ ਪ੍ਰਚਾਰ ਨਾ ਕਰ, ਜੋ ਚਾਹੀਦਾ ਲੈ ਲਾ, ਪਰ ਸਾਡੇ ਤੇ ਮਾਲਕ ਦੀ ਆਪ ਕਿਰਪਾ ਹੈ ਕਿ ਅਸੀਂ ਨਾ ਰਾਣੇ ਨੂੰ ਜਾਣਦੇ ਆ, ਨਾ ਜਿਹੜਾ ਆਪਣਾ ਲਾਲ ਸਿੰਘ ਜੀ ਭੁੱਲਰ ਹੈਗਾ। ਅਸੀਂ ਕਿਸੇ ਪਾਰਟੀ ਨੂੰ ਮੰਨ ਕੇ ਚੱਲਦੇ ਨਹੀਂ ਜੀ। ਇਹ ਜਿੱਥੇ ਵੀ ਸਟੇਜ ਤੇ ਪ੍ਰਚਾਰ ਕਰਨਾ ਸੀ ਆਪਣਾ ਕਰਨਾ, ਇਹਨਾਂ ਦੇ ਖਿਲਾਫ ਕਰਨਾ ਸੀ।
ਤਾਂ ਤੁਸੀਂ ਜਨਤਾ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ?
ਦੇਖੋ, ਜਨਤਾ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਵੀ ਦੇਖੋ, ਆਪਾਂ ਤਗੜੇ ਬੰਦਿਆਂ ਨੂੰ ਵੋਟਾਂ ਪਾਈਆਂ, ਹਰ ਵਾਰੀ ਪਾਉਂਦੇ ਰਹੇ ਆ, ਪਰ ਤੁਹਾਨੂੰ ਇਹ ਪਤਾ ਵਾ ਜੇ ਆਪਾਂ ਰਾਣਾ ਗੁਰਜੀਤ ਸਿੰਘ ਦੀ ਆਪਾਂ ਗੱਲ ਕਰਦੇ ਹਾਂ, ਚਲੋ ਰਾਣਾ ਗੁਰਜੀਤ ਦੀ ਆਪਾਂ ਗੱਲ ਕਰਦੇ ਹਾਂ, ਰਾਣਾ ਗੁਰਜੀਤ ਸਿੰਘ ਦਾ 5 ਸਾਲ ਦਾ ਰਿਕਾਰਡ ਕੱਢ ਲੈਣ ਮੀਡੀਆ ਥਰੂ ਤੇ ਸਾਡਾ 5 ਸਾਲ ਦਾ ਰਿਕਾਰਡ ਕੱਢ ਲੈਣ ਕਿ 5 ਸਾਲ 'ਚ ਰਾਣਾ ਗੁਰਜੀਤ ਸਿੰਘ ਨੇ ਕਿੰਨੇ ਕੰਮ ਕੀਤੇ ਆ, ਏਕਤਾ ਪਾਰਟੀ ਨੇ ਕਿੰਨੇ ਕੰਮ ਕੀਤੇ ਆ, ਉਹਦੇ ਆਧਾਰ ਤੇ ਏਕਤਾ ਪਾਰਟੀ ਨੂੰ ਵੋਟ ਪਾ ਦੇਣ।
ਪਰ ਤੁਹਾਡਾ ਨਾ ਕੋਈ ਕੌਂਸਲਰ, ਨਾ ਤੁਹਾਡਾ ਕੋਈ ਐਮਐਲਏ, ਨਾ ਕੋਈ ਸਰਪੰਚ, ਤੇ ਕਿੱਦਾਂ ਚੋਣ ਜਿੱਤਣੀ?
ਦੇਖੋ, ਜ਼ਰੂਰੀ ਨਹੀਂ ਕੋਈ ਐਮਐਲਏ ਹੋਵੇ ਜਾਂ ਐਮਸੀ ਹੋਵੇ, ਜੇ ਅਸੀਂ ਸਰਕਾਰਾਂ ਦੇ ਖਿਲਾਫ ਬੋਲ।
ਹਾਂਜੀ, ਇਹ ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਕਹਿ ਲਓ ਕਿ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨ ਜਾ ਰਹੇ ਹੈ, ਤਾਂ ਕੀ ਕੀ ਏਜੰਡੇ ਰਹੋਗੇ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਪਾਰਟੀ ਦੇ ਖਿਲਾਫ?
ਦੇਖੋ, ਨਸ਼ਿਆਂ ਦਾ ਰਹੇਗਾ ਏਜੰਡਾ, ਐਜੂਕੇਸ਼ਨ ਦਾ, ਨੌਕਰੀਆਂ ਦਾ, ਹਸਪੀਟਲਾਂ ਦਾ। ਜਿਹੜੇ ਪ੍ਰਾਈਵੇਟ ਸਕੂਲ ਆ ਤੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਬਹੁਤ ਘੱਟ ਆ, ਪ੍ਰਾਈਵੇਟ ਸਕੂਲਾਂ ਦੇ ਵਿੱਚ ਜ਼ਿਆਦਾ, ਉਹਨਾਂ ਦੀਆਂ ਫੀਸਾਂ ਵੀ ਬਹੁਤ ਜ਼ਿਆਦੀਆਂ। ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਉਹ ਵੀ ਪਹਿਲੇ ਦੂਜੇ ਨੰਬਰ ਤੇ ਆ ਰਹੇ ਆ। ਇਹ ਲੋਕਾਂ ਨੂੰ ਅਪੀਲ ਕਰਾਂਗੇ ਕਿ ਸਰਕਾਰੀ ਸਕੂਲ ਦੇ ਵਿੱਚ ਹੀ ਬੱਚੇ ਪੜ੍ਹਾਓ। ਇਹ ਆਪਾਂ ਮੁੱਦਾ ਜਿਹੜਾ ਲੈ ਕੇ ਆਵਾਂਗੇ, ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਸਹੂਲਤਾਂ ਦੇਵਾਂਗੇ।
ਪਹਿਲਾਂ ਕਿਸੇ ਕੋਈ ਇਲੈਕਸ਼ਨ ਲੜੀਆਂ ਤੁਸੀਂ?
ਨਹੀਂ, ਪਹਿਲਾਂ ਇਲੈਕਸ਼ਨ ਨਹੀਂ ਲੜੀ।
ਇਸ ਵਾਰ ਕਿਉਂ ਮਨ ਬਣਿਆ ਤੁਹਾਡਾ ਇਲੈਕਸ਼ਨ ਲੜਨ ਦਾ?
ਮਨ ਬਣ ਗਿਆ ਬਸ, ਲੋਕਾਂ ਦੇ ਵਿੱਚ ਵਿਚਰੇ ਆ, ਲੋਕਾਂ ਦੀਆਂ ਮੁਸ਼ਕਲਾਂ ਦੇਖੀਆਂ, ਲੋਕਾਂ ਨਸ਼ੇ ਦੇ ਕਰਕੇ ਏਕਤਾ ਪਾਰਟੀ ਨੇ ਕਾਫੀ ਸੰਘਰਸ਼ ਕਰਦੇ ਆ। ਮੁੱਦਾ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਉਠਾਉਂਦੇ ਆ, ਨਸ਼ਿਆਂ ਦੇ ਖਿਲਾਫ ਹੀ ਅਸੀਂ ਉਠਾਉਂਦੇ ਰਹੇ।
ਤੁਸੀਂ ਮਨ ਬੜੀ ਲੇਟ ਬਣਾਇਆ, ਕਈਆਂ ਕੈਂਡੀਡੇਟਾਂ ਨੇ ਤਾਂ ਹਲਕਾ ਗਾਹ ਲਿਆ ਸਾਰਾ ਹੁਣ ਤੱਕ।
ਅਸੀਂ ਅੰਦਰ ਖਾਤੇ ਗਾਇਆ ਜੀ।
ਜੇ ਆਪਾਂ ਬਾਕੀ ਕੈਂਡੀਡੇਟਾਂ ਦੀ ਗੱਲ ਕਰੀਏ, ਚਾਹੇ ਉਹ ਅਕਾਲੀ ਦਲ ਦੇ ਹੋਣ, ਚਾਹੇ ਬੀਜੇਪੀ ਦੇ ਹੋਣ, ਚਾਹੇ ਕਾਂਗਰਸ ਦੇ ਹੋਣ, ਉਹਨਾਂ ਦੀ ਰੈਪੂਟੇਸ਼ਨ ਜਾਂ ਉਹ ਕਹਿ ਲਓ ਕਿ ਉਹਨਾਂ ਦੇ ਕੰਮ ਨੂੰ ਕਿੱਦਾਂ ਦੇਖਦੇ ਤੁਸੀਂ?
ਇਹ ਤੇ ਅਸੀਂ ਆਪਣਾ ਕੰਮ ਦੇਖਾਂਗੇ, ਰੈਪੂਟੇਸ਼ਨ ਤੇ ਜਿੱਤਣ ਤੋਂ ਬਾਅਦ ਹੀ ਦੱਸਾਂਗੇ।
ਇਸ ਟਾਈਮ ਸਭ ਤੋਂ ਵੱਡਾ ਮੁੱਦਾ ਕਰਪਸ਼ਨ ਦਾ ਵਾ। ਉਹ ਕਿਸ ਤਰ੍ਹਾਂ ਦੇਖ ਰਹੇ ਹੋ ਕਰਪਸ਼ਨ ਕਿ ਕੱਲ੍ਹ ਨੂੰ ਜੇ ਤੁਹਾਡੇ ਤੁਸੀਂ ਆਪ ਉੱਤਰਦੇ ਹੋ, ਜਿੱਤਦੇ ਹੋ ਤੇ ਕਰਪਸ਼ਨ ਦੂਰ ਹੋਏਗੀ?
ਇਹ 'ਤੇ ਵੀ ਵਿਚਾਰ ਕਰਾਂਗੇ।
ਤੁਹਾਡੇ ਲੀਡਰ ਸਾਹਿਬ ਤਾਂ ਇੰਨੇ ਸੁਲਝੇ ਹੋਏ ਬੰਦੇ ਆ, ਕੱਲ੍ਹ ਨੂੰ ਇਹਨਾਂ ਦਾ ਜ਼ਰੂਰੀ ਆ ਕੇ ਇੱਥੇ ਦੇ ਵਿਧਾਇਕ ਕਰਨ ਆ ਕੇ ਜੱਫੀ ਪਾ ਜਾਣਗੇ ਤੇ ਫਿਰ ਤੁਸੀਂ ਕੀ ਕਰੋਗੇ?
ਸਾਡੇ ਨਾਲ ਨਹੀਂ ਪਾਉਂਦੇ ਜੱਫੀ।
ਕਿਉਂ ਨਹੀਂ ਪਾਉਂਦੇ?
ਅਸੀਂ ਜੱਫੀ ਪਾਉਂਦੇ ਨਹੀਂ।
ਕਾਰਨ ਕੀ ਹੈ?
ਕਾਰਨ ਅਸੀਂ ਤੇ ਵੇਖੋ ਲੋਕਾਂ ਦੇ ਵਿੱਚ ਕੰਮ ਕਰਨ ਲਈ ਆਏ ਹਾਂ, ਲੋਕਾਂ ਦਾ ਸੁਧਾਰ ਕਰਨਾ। ਅਸੀਂ ਐਜੂਕੇਸ਼ਨ, ਤੁਹਾਨੂੰ ਪਹਿਲਾਂ ਦੱਸਿਆ ਨਸ਼ਿਆਂ ਦੇ ਖਿਲਾਫ ਤੇ ਜੱਫੀ ਪਾਇਆ, ਜੇ ਨਸ਼ੇ ਖਤਮ ਹੋ ਜਾਣਗੇ ਤੇ ਜ਼ਰੂਰ ਪਾਵਾਂਗੇ।
ਪਰ ਇੱਥੇ ਦਾ ਕਿਲ੍ਹਾ ਢਾਉਣਾ ਬਹੁਤ ਔਖਾ ਰਾਣਾ ਗੁਰਜੀਤ ਸਿੰਘ, ਜਿਹੜੇ ਹੁਣ ਬਾਹਰੋਂ ਵੀ ਆਏ ਕੈਂਡੀਡੇਟ, ਉਹ ਵੀ ਕਹਿੰਦੇ ਉਹਨਾਂ ਦੀ ਜਿੱਤ ਵੀ ਉਹਨਾਂ ਦੀ, ਹਾਰ ਵੀ ਉਹਨਾਂ ਦੀ, ਤੇ ਕਿੱਦਾਂ ਮੰਨਦੇ?
ਇਹ ਤੇ ਦੇਖੋ ਲੋਕਾਂ ਨੇ ਫਤਵਾ ਦੇਣਾ ਜੀ, ਇਹ ਰਾਣੇ ਦੇ ਕਹਿਣ ਤੇ ਨਹੀਂ, ਇਹ ਤੇ ਲੋਕਾਂ ਨੇ ਫਤਵਾ ਦੇਣਾ ਜੀ।
ਤਾਂ ਹੁਣ ਤੁਸੀਂ ਆਮ ਲੋਕਾਂ ਨੂੰ ਕਹਿ ਲਓ ਕਿ ਕੀ ਅਪੀਲ ਕੀ ਕਰਨਾ ਚਾਹੋਗੇ, ਕਿਸ ਤਰੀਕੇ ਨਾਲ ਅਪੀਲ ਕਰਨਾ ਚਾਹੋਗੇ ਕਿ ਲੋਕ ਜਿਹੜਾ ਕਿ ਤੁਹਾਨੂੰ ਸਮਰਥਨ ਕਰਨ?
ਅਸੀਂ ਜਾ ਕੇ ਉਹਨਾਂ ਨੂੰ ਜੋ ਉਹਨਾਂ ਦੀਆਂ ਮੁਸ਼ਕਲਾਂ ਸੁਣਾਂਗੇ, ਉਹ ਮੁਸ਼ਕਲਾਂ ਉਹਨਾਂ ਦਾ ਹੱਲ ਕਰਨ ਦਾ ਉਹਨਾਂ ਨੂੰ ਵਿਸ਼ਵਾਸ ਦਿਵਾਵਾਂਗੇ ਤੇ ਜਿੱਤਾਂਗੇ ਤਾਂ ਉਹਨਾਂ ਦੇ ਮਸਲੇ ਹੱਲ ਕਰਾਂਗੇ।